ਆ ਤੁਸੀਂ ਵੇਖੋ, ਹਕੀਕਤ ਵਿੱਚ ਲੜਾਈ ਲੱਗੇ ਨਾ ਲੱਗੇ, ਮੀਡੀਆ ਨੇ ਤੇ ਇਦਾਂ ਲਾਤੀ ਵੀ ਜਿਵੇਂ ਪਾਕਿਸਤਾਨ ਤੇ ਜਾ ਕੇ ਇਹਨਾਂ ਨੇ ਆਪਣਾ ਝੰਡਾ ਝੁਲਾ ਵੀ ਦਿੱਤਾ। ਤੁਸੀਂ ਵੇਖ ਹੀ ਰਹੇ ਹੋ ਕੱਲ੍ਹ ਦਾ ਕੀ ਬਣਿਆ ਪਿਆ, ਕਿੱਦਾਂ ਜ਼ੋਰ ਲੱਗਾ ਪਿਆ। ਬਸ ਵੀ ਆਰਮੀ, ਉਹ ਆਰਮੀ ਵਾਲੇ ਆਂਹਦੇ ਨੇ ਵੀ ਅਸੀਂ ਤੇ ਆਪਣੀ ਜਗ੍ਹਾ ਤੇ ਬੈਠੇ ਹਾਂ, ਸਾਨੂੰ ਉਧਰ ਵੀ ਭੇਜ ਆਏ ਆ। ਸਮਾਜ ਵਿੱਚ ਜੋ ਹਕੀਕਤ ਹੁੰਦੀ, ਅਫਵਾਹਾਂ ਕਿੱਦਾਂ ਫੈਲਦੀਆਂ ਨੇ, ਕਿੱਦਾਂ ਭੈ ਭੀਤ ਕੀਤਾ ਪਿਆ, ਕਿੱਦਾਂ ਲਾਈਟਾਂ ਬੰਦ ਕਰ ਦਿਓ ਜੀ, ਕਰ ਦਿਓ ਲਾਈਟਾਂ ਬੰਦ। ਗੋਲਾ ਸੁੱਟਣ ਲੱਗਿਆਂ ਲਾਈਟ ਥੋੜ੍ਹਾ ਵੇਖਣੀ ਉਹਨਾਂ ਨੇ। ਕਮਾਲ ਦੀ ਗੱਲ ਹੈ, ਤੁਸੀਂ ਪਲੇਨ ਵਿੱਚ ਸਫ਼ਰ ਕਰਦੇ ਹੋ, ਪਲੇਨ ਵਿੱਚ ਤਾਂ ਮੈਪ, ਪੂਰਾ ਮੈਪ ਹੁੰਦਾ ਹੈ, ਪਤਾ ਹੁੰਦਾ ਵੀ ਕਿਹੜੀ ਕੰਟਰੀ ਤੋਂ ਦੀ ਤੁਹਾਡਾ ਪਲੇਨ ਉੱਡ ਰਿਹਾ। ਆਰਮੀ ਦਾ ਇਹ ਤੋਂ ਵੀ ਐਡਵਾਂਸ ਹੈ, ਪਰ ਅਗਲਿਆਂ ਨੂੰ ਤੁਹਾਨੂੰ ਭੈ ਭੀਤ ਕਰਨਾ ਨਾ, ਅਗਲਿਆਂ ਨੇ ਆਪਣੇ ਪੈਰ ਜੋ ਜਮਾਉਣੇ ਆ ਸਟੇਟ ਵਿੱਚ। ਬਿਹਾਰ ਦੀ ਇਲੈਕਸ਼ਨ ਹੈ, ਪੜ੍ਹਿਆ ਲਿਖਿਆ ਵਰਗ ਤੇ ਚਲੋ ਸਮਝ ਰਿਹਾ, ਪਰ ਕਈ ਬਹੁਤੇ ਉਸੇ ਵਹਿਣ 'ਚ ਹੀ ਵਹਿ ਜਾਂਦੇ ਆ। ਅਗਲਿਆਂ ਇਲੈਕਸ਼ਨ ਜਿੱਤਣੀ ਬਹੁਤ ਕੁਝ ਹੁੰਦਾ ਹੈ। ਇੱਥੇ ਸ਼ਕਤੀਮਾਨ ਹੀ ਗੰਗਾ ਧਾਰ ਹੈ, ਅਜੇ ਤੱਕ ਲੋਕਾਂ ਨੂੰ ਸਮਝ ਨਹੀਂ ਆਈ ਵੀ ਇੱਥੇ ਸਾਰੀ ਖੇਡ ਮਿਲੀ ਭੁਗਤ, ਜਿਵੇਂ ਪੋਲੀਟੀਕਲ ਲੋਕ ਨਹੀਂ ਕਰਦੇ, ਜਦੋਂ ਸਟੇਜਾਂ ਤੇ ਇੱਕ ਦੂਜੇ ਦੇ ਵਿਰੁੱਧ ਬੋਲਦੇ ਆ, ਆਪਾਂ ਭੋਲੇ ਲੋਕਾਂ ਨੇ ਵੇਖਿਆ ਸਾਡੇ ਲੀਡਰ ਨੇ ਤੁਹਾਡੇ ਫੱਟੇ ਚੱਕ ਤੇ। ਉਹ ਸਟੇਜ ਤੋਂ ਉਤਰ ਕੇ ਦੂਜੇ ਨੂੰ ਫੋਨ ਲਾ ਕੇ ਕਹਿੰਦੇ, "ਮੈਂ ਤੇਰੇ ਬਾਰੇ ਜ਼ਿਆਦਾ ਤਾਂ ਨਹੀਂ ਬੋਲਤਾ?" ਕਹਿੰਦਾ, "ਹੋਰ ਚੱਕ ਕੇ ਰੱਖਣਾ ਸੀ ਕੰਮ ਥੋੜ੍ਹਾ, ਤੂੰ ਘੱਟ ਬੋਲਿਆ ਮੇਰੇ ਬਾਰੇ।" ਤੇ ਸਾਡੇ ਪਿੰਡਾਂ ਵਾਲਿਆਂ ਨੇ ਪਿੰਡਾਂ 'ਚ ਲੜਾਈਆਂ ਪਾਈਆਂ ਹੁੰਦੀਆਂ, "ਤੂੰ ਉਹਦੇ ਧੀ ਪੁੱਤ ਦੇ ਵਿਆਹ ਤੇ ਨਹੀਂ ਗਿਆ?" ਕਹਿੰਦਾ, "ਸਾਡੀ ਉਹ ਪਾਰਟੀ ਦਾ ਬੰਦਾ ਹੀ ਨਹੀਂ ਹੈਗਾ।" ਪੰਜਾਬ ਦੇ ਪੋਲੀਟੀਕਲ ਲੋਕਾਂ ਨੇ ਆਪਣੇ ਧੀਆਂ ਪੁੱਤਾਂ ਦੇ ਰਿਸ਼ਤੇ ਕੀਤੇ ਉਹਨਾਂ ਦੇ ਘਰਾਂ 'ਚ ਜਿਹੜੇ ਵਿਰੋਧੀ ਧਿਰ ਦਾ ਨੇਤਾ ਵਾ। ਸਾਡੇ ਪਿੰਡਾਂ 'ਚ ਲੋਕਾਂ ਨੇ ਜੰਮਣਾ ਮਰਨਾ ਵੀ ਛੱਡ ਦਿੱਤਾ। ਦੇਸ਼ਾਂ 'ਚ ਵੀ ਇਦਾਂ ਹੁੰਦਾ ਪਿਆ।